ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, Uric Acid ਨੂੰ ਕਿਵੇਂ ਘੱਟ ਕਰਨਾ, ਅੱਜ ਅਸੀਂ ਇਹਦੇ ਤਰੀਕਿਆਂ ਦੀ ਗੱਲ ਕਰਾਂਗੇ। ਤੇ Uric Acid ਕਰਕੇ ਜਿਹੜੇ ਸਾਡੇ ਜੋੜ ਦਰਦ ਹੁੰਦੇ ਆ, ਇਹਨਾਂ 'ਚ ਸੋਜ ਆ ਜਾਂਦੀ ਆ, ਇਹਦੇ ਵੀ ਅਸੀਂ ਇਲਾਜ ਬਾਰੇ ਗੱਲ ਕਰਾਂਗੇ। ਸੋ ਉਹ ਕਿਹੜੀਆਂ-ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਸਾਡੇ Uric Acid ਦੀ ਮਾਤਰਾ ਨੂੰ ਵਧਾਉਂਦੀਆਂ ਏ, ਅੱਜ ਇਸ ਬਾਰੇ ਅਸੀਂ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਮਹੱਤਵਪੂਰਨ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਓ ਦੋਸਤੋ, ਪਹਿਲਾਂ ਤਾਂ ਅਸੀਂ ਜਾਣਦੇ ਹਾਂ ਵੀ Uric Acid ਸਾਡੇ ਬਣਨਾ ਬਣਦਾ ਕਿਉਂ ਆ। ਦੋਸਤੋ, ਖਾਣ ਵਾਲੀਆਂ ਕਈ ਅਜਿਹੀਆਂ ਚੀਜ਼ਾਂ ਜਿਨ੍ਹਾਂ ਹਜਮ ਹੋਣ ਤੋਂ ਬਾਅਦ, ਜਿਹੜੀਆਂ ਟੁੱਟਣ ਤੋਂ ਬਾਅਦ ਸਾਡੇ ਸਰੀਰ 'ਚ ਜਿਹੜਾ ਉਹਨਾਂ ਦਾ ਵੇਸਟ ਪ੍ਰੋਡਕਟ ਬਣਦਾ, ਉਹ Uric Acid ਹੁੰਦਾ ਏ। ਕਈ ਖਾਣ ਵਾਲੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਏ। ਵੈਸੇ ਸਾਡੇ Uric Acid ਜਿਹੜਾ ਸਰੀਰ 'ਚ ਕੁਦਰਤੀ ਤਰੀਕੇ ਨਾਲ ਵੀ ਬਣਦਾ ਤੇ ਸਮੇਂ-ਸਮੇਂ ਤੇ ਇਹਨੂੰ ਕਿਡਨੀ ਫਲੱਸ਼ ਆਊਟ ਕਰਦੀ ਰਹਿੰਦੀ ਹੈ, ਇਹਨੂੰ ਸਰੀਰ 'ਚੋਂ ਬਾਹਰ ਕੱਢਦੀ ਰਹਿੰਦੀ ਆ। ਪਰ ਕਈ ਵਾਰੀ ਕੁਝ ਕੁ ਕਾਰਨ ਅਜਿਹੇ ਬਣ ਜਾਂਦੇ ਜਿਨ੍ਹਾਂ ਨਾਲ Uric Acid ਬਣਨ ਦੀ ਜਿਹੜੀ ਪ੍ਰਕਿਰਿਆ ਉਹ ਸਾਡੇ ਸਰੀਰ 'ਚ ਵੱਧ ਜਾਂਦੀ ਆ ਤੇ ਇਹਦਾ ਲੈਵਲ ਸਾਡੇ ਖੂਨ 'ਚ ਵਧਣਾ ਸ਼ੁਰੂ ਹੋ ਜਾਂਦਾ। ਦੋਸਤੋ, ਜਦੋਂ ਇਹਦਾ ਲੈਵਲ ਠੀਕ ਮਾਤਰਾ 'ਚ ਹੁੰਦਾ ਏ ਤਾਂ ਜਿਹੜਾ ਇਹ Uric Acid ਆ, ਇਹ ਸਾਡੇ ਖੂਨ 'ਚ ਮਿਲ ਕੇ ਰਹਿੰਦਾ, ਡਿਜ਼ੋਲਵ ਹੋ ਕੇ ਰਹਿੰਦਾ, ਮਤਲਬ ਘੁਲ ਕੇ ਰਹਿੰਦਾ ਏ। ਪਰ ਜਦੋਂ ਇਹਦੀ ਮਾਤਰਾ ਵਧਣੀ ਸ਼ੁਰੂ ਹੋ ਜਾਂਦੀ ਆ ਤਾਂ ਇਹ ਸਾਡੇ ਜੋੜਾਂ 'ਚ ਗੁੱਛਿਆਂ ਦੇ ਤਰ੍ਹਾਂ ਮਤਲਬ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਗੁੱਛਿਆਂ ਵਾਂਗੂ, ਜਿਹਨੂੰ ਅਸੀਂ ਕ੍ਰਿਸਟਲਸ ਕਹਿ ਦਿੰਦੇ ਆ, ਜੰਮਣੇ ਸ਼ੁਰੂ ਹੋ ਜਾਂਦੇ ਆ ਸਾਡੇ ਜੋੜਾਂ 'ਚ, ਜਿਹਦੇ ਕਰਕੇ ਸਾਡੇ ਜੋੜਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਤੇ ਇਹਨਾਂ 'ਚ ਸੋਜ ਵੀ ਆ ਜਾਂਦੀ ਆ। ਦੋਸਤੋ, ਅੱਗੇ ਜਾ ਕੇ ਜਿਹੜਾ ਇਹ ਜੋੜਾਂ ਦਾ ਦਰਦ ਦਾ ਸੋਜ ਆ, ਇਹ ਹੌਲੀ-ਹੌਲੀ ਗਠੀਏ ਦਾ ਰੂਪ ਧਾਰਨ ਕਰ ਲੈਂਦੀ ਆ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਏ ਜਿਹੜੀਆਂ ਸਾਡੇ ਸਰੀਰ 'ਚ Uric Acid ਨੂੰ ਵਧਾਉਂਦੀਆਂ ਏ। ਦੋਸਤੋ, ਇਹਨਾਂ 'ਚ ਆਉਂਦਾ ਸਭ ਤੋਂ ਪਹਿਲਾਂ ਰੈੱਡ ਮੀਟ ਤੇ ਫਿਸ਼। ਦੋਸਤੋ, ਰੈੱਡ ਮੀਟ ਤੇ ਫਿਸ਼ ਵਿੱਚ ਪਿਊਰੀਨ ਨਾਂ ਦਾ ਇੱਕ ਕੈਮੀਕਲ ਹੁੰਦਾ ਏ ਜਿਹੜਾ ਸਾਡੇ ਸਰੀਰ 'ਚ Uric Acid ਨੂੰ ਵਧਾਉਂਦਾ ਏ, ਕਿਉਂਕਿ ਜਦੋਂ ਪਿਊਰੀਨ ਟੁੱਟਦਾ ਏ, ਇਹ ਹਜਮ ਹੁੰਦਾ, ਤਾਂ ਇਸ ਤੋਂ ਬਾਅਦ ਜਿਹੜਾ ਬਚਦੀ ਚੀਜ਼ ਆ ਉਹ Uric Acid ਹੀ ਬਚਦਾ ਏ। ਸੋ ਜਿਹੜੇ ਲੋਕ ਜ਼ਿਆਦਾ ਰੈੱਡ ਮੀਟ ਤੇ ਫਿਸ਼ ਖਾਂਦੇ ਆ, ਉਹਨਾਂ 'ਚ ਬੜੀ ਜਲਦੀ Uric Acid ਵੱਧਦਾ ਏ। ਦੋਸਤੋ, ਵੈਸੇ ਤਾਂ ਸਬਜ਼ੀਆਂ ਸਾਡੀ ਸਿਹਤ ਲਈ ਵਧੀਆ ਮੰਨੀਆਂ ਜਾਂਦੀਆਂ, ਪਰ ਕਈ ਸਬਜ਼ੀਆਂ ਅਜਿਹੀਆਂ ਜਿਨ੍ਹਾਂ 'ਚ ਜਿਹੜਾ ਪਿਊਰੀਨ ਹੁੰਦਾ ਉਹ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਏ। ਸੋ ਇਹ ਕਾਰਨ ਬਣਦੀਆਂ ਸਾਡੇ ਸਰੀਰ 'ਚ Uric Acid ਵਧਣ ਦਾ। ਸੋ ਜਿਹੜੀਆਂ ਸਬਜ਼ੀਆਂ Uric Acid ਵਧਾਉਂਦੀਆਂ ਏ, ਜਿਵੇਂ ਪਾਲਕ, ਗੋਭੀ, ਅਰਬੀ, ਬੈਂਗਣ ਤੇ ਮਸ਼ਰੂਮ, ਇਹ ਜਿਹੜੀਆਂ ਸਬਜ਼ੀਆਂ ਸਾਡੇ ਸਰੀਰ 'ਚ Uric Acid ਨੂੰ ਵਧਾਉਂਦੀਆਂ ਏ। ਸੋ ਜਿਨ੍ਹਾਂ ਲੋਕਾਂ ਦੇ Uric Acid ਵੱਧਦਾ ਏ ਖੂਨ 'ਚ, ਉਹਨਾਂ ਨੂੰ ਇਹ ਸਬਜ਼ੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਖਾਣੀਆਂ। ਤੇ ਦੋਸਤੋ, ਪੀਣ ਵਾਲੀਆਂ ਚੀਜ਼ਾਂ ਜਿਨ੍ਹਾਂ 'ਚ ਮਿੱਠਾ ਐਡ ਕੀਤਾ ਹੁੰਦਾ ਏ ਉੱਪਰੋਂ, ਕਿਉਂਕਿ ਮਿੱਠੇ ਦੇ ਵਿੱਚ ਜਿਹੜਾ ਫਰਕਟੋਜ਼ ਹੁੰਦਾ ਏ ਉਹ ਵੀ ਸਾਡੇ ਸਰੀਰ 'ਚ Uric Acid ਦੀ ਮਾਤਰਾ ਨੂੰ ਵਧਾਉਂਦਾ ਏ।
ਸੋ ਇਹ ਚੀਜ਼ਾਂ 'ਚ ਜਿਵੇਂ ਜਿਹੜੇ ਜੂਸ ਆ ਗਏ, ਜਿਹੜੇ ਆਰਟੀਫਿਸ਼ੀਅਲ ਜੂਸ ਹੁੰਦੇ ਜਿਨ੍ਹਾਂ 'ਚ ਮਿੱਠਾ ਐਡ ਕੀਤਾ ਗਿਆ ਹੁੰਦਾ, ਫਿਰ ਬੀਅਰ ਆ ਗਈ, ਫਿਰ ਕੋਲਡ ਡਰਿੰਕ ਜਿਹੜੀਆਂ ਆ ਗਈਆਂ, ਸੋ ਸੋਡਾ ਵਾਟਰ ਆ ਗਏ, ਇਹਨਾਂ ਸਾਰੀਆਂ 'ਚ ਫਰਕਟੋਜ਼ ਪਾਇਆ ਜਾਂਦਾ ਜਿਹੜਾ ਕਿ ਸਾਡੇ ਯੂਰਿਕ ਐਸਿਡ ਨੂੰ, ਸਾਡੇ ਖੂਨ 'ਚ ਇਹਦੀ ਮਾਤਰਾ ਨੂੰ ਵਧਾਉਂਦਾ ਏ। ਤੇ ਦੋਸਤੋ, ਜਿਹੜੀ ਸਿੰਪਲ ਸ਼ੂਗਰ ਆ, ਜਿਹੜੀ ਅਸੀਂ ਖੰਡ ਖਾਂਦੇ ਆ, ਉਹ ਵੀ ਸਾਡੇ ਸਰੀਰ 'ਚ ਯੂਰਿਕ ਐਸਿਡ ਨੂੰ ਵਧਾਉਂਦੀ ਆ, ਕਿਉਂਕਿ ਜਦੋਂ ਅਸੀਂ ਖੰਡ ਖਾਂਦੇ ਤਾਂ ਸਾਡੇ ਖੂਨ 'ਚ ਇੱਕੋ ਦਮ ਸ਼ੂਗਰ ਦਾ ਲੈਵਲ ਉੱਪਰ ਨੂੰ ਚਲਾ ਜਾਂਦਾ ਏ। ਜਦੋਂ ਇਹ ਇੱਕੋ ਦਮ ਉੱਪਰ ਜਾਂਦਾ ਤਾਂ ਸਾਡੇ ਸਰੀਰ 'ਚ ਜਿਹੜਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਜਾਂਦਾ। ਤੇ ਦੋਸਤੋ, ਜਿਹੜੇ ਆ ਰਿਫਾਈਨਡ ਕਾਰਬੋਹਾਈਡਰੇਟਸ ਹੁੰਦੇ, ਜਿਵੇਂ ਮੈਦਾ ਹੋ ਗਿਆ, ਇਹ ਵੀ ਸਾਡੇ ਸਰੀਰ 'ਚ ਯੂਰਿਕ ਐਸਿਡ ਨੂੰ ਵਧਾਉਂਦਾ ਏ। ਸੋ ਜਿਹੜੀਆਂ ਵੀ ਚੀਜ਼ਾਂ ਮੈਦੇ ਤੋਂ ਬਣਦੀਆਂ, ਜਿਵੇਂ ਵਾਈਟ ਬ੍ਰੈਡ ਹੋ ਗਿਆ, ਫਿਰ ਆ ਜਿਹੜੀਆਂ ਵੀ ਪੇਸਟਰੀਜ਼, ਕੁਕੀਜ਼ ਜਾਂ ਕਹਿ ਲਓ ਵੀ ਜਿਹੜੀਆਂ ਬੇਕਰੀ ਦਾ ਸਮਾਨ ਹੁੰਦਾ ਜਿਹੜਾ ਵੀ ਅਸੀਂ ਖਾਂਦੇ ਆ, ਇਹ ਸਾਰਾ ਸਾਡੇ ਸਰੀਰ 'ਚ ਯੂਰਿਕ ਐਸਿਡ ਦੀ ਮਾਤਰਾ ਨੂੰ ਵਧਾਉਂਦਾ ਏ। ਦੋਸਤੋ, ਕੁਝ ਕੁ ਦਾਲਾਂ ਵੀ ਸਾਡੇ ਸਰੀਰ 'ਚ ਯੂਰਿਕ ਐਸਿਡ ਦੀ ਮਾਤਰਾ ਨੂੰ ਵਧਾਉਂਦੀਆਂ, ਜਿਵੇਂ ਮਸਰਾਂ ਦੀ ਦਾਲ ਹੋ ਗਈ, ਚਨਿਆਂ ਦੀ ਦਾਲ ਹੋ ਗਈ, ਅਰਹਰ ਦੀ ਦਾਲ ਹੋ ਗਈ। ਇਹ ਮਤਲਬ ਬੜੀ ਤੇਜ਼ੀ ਨਾਲ ਵਧਾਉਂਦੀਆਂ ਸਾਡੇ ਸਰੀਰ 'ਚ ਯੂਰਿਕ ਐਸਿਡ ਨੂੰ। ਦੋਸਤੋ, ਇਹ ਜਿਹੜੀਆਂ ਵੀ ਖਾਣ ਵਾਲੀਆਂ ਚੀਜ਼ਾਂ ਦੀ ਗੱਲ ਕੀਤੀ ਆ, ਇਹ ਵੈਸੇ ਤਾਂ ਫਾਇਦੇਮੰਦ ਵੀ ਬਹੁਤ ਆ ਕਈ, ਜਿਵੇਂ ਹਰੀਆਂ ਸਬਜ਼ੀਆਂ ਹੋ ਗਈਆਂ, ਪਰ ਜਿਨ੍ਹਾਂ ਲੋਕਾਂ 'ਚ ਯੂਰਿਕ ਐਸਿਡ ਵੱਧਦਾ ਏ, ਜਿਨ੍ਹਾਂ ਦੇ ਖੂਨ 'ਚ ਨਹੀਂ ਕੰਟਰੋਲ ਹੋ ਰਿਹਾ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ। ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਵੀ ਉਹ ਘਰੇਲੂ ਇਲਾਜ ਕਿਹੜੇ ਆ ਜਿਨ੍ਹਾਂ ਨਾਲ ਅਸੀਂ ਯੂਰਿਕ ਐਸਿਡ ਨੂੰ ਘੱਟ ਕਰ ਸਕਦੇ ਹਾਂ ਤੇ ਜਿਹੜੀ ਸਾਡੇ ਜੋੜਾਂ 'ਚ ਦਰਦ ਰਹਿੰਦੀ ਆ, ਸੋਜਾਂ ਰਹਿੰਦੀਆਂ ਏ, ਇਸ ਤੋਂ ਅਸੀਂ ਕਿਵੇਂ ਰਾਹਤ ਪਾ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਅਜਵੈਣ ਦੀ। ਦੋਸਤੋ, ਅਜਵੈਣ ਇੱਕ ਬੜਾ ਵਧੀਆ ਇਹਨੂੰ ਮੰਨਿਆ ਗਿਆ, ਇਹ ਸਾਡੇ ਸਰੀਰ 'ਚ ਯੂਰਿਕ ਐਸਿਡ ਨੂੰ ਤੇ ਸਾਡੇ ਸਰੀਰ 'ਚ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦੀ ਆ ਤੇ ਇਹਨੂੰ ਐਂਟੀ ਇਨਫਲਾਮੇਟਰੀ ਵੀ ਮੰਨਿਆ ਗਿਆ, ਇਹ ਸਾਡੇ ਸਰੀਰ 'ਚ ਸੋਜਾਂ ਨੂੰ ਵੀ ਘੱਟ ਕਰਦੀ ਆ। ਤੇ ਦੋਸਤੋ, ਅਦਰਕ ਵਿੱਚ ਵੀ ਉਹੀ ਗੁਣ ਪਾਏ ਜਾਂਦੇ ਜਿਹੜੇ ਮੈਂ ਤੁਹਾਨੂੰ ਅਜਵੈਣ ਲਈ ਦੱਸੇ ਆ। ਇਹ ਵੀ ਐਂਟੀ ਇਨਫਲਾਮੇਟਰੀ ਗੁਣ ਵੀ ਹੁੰਦੇ ਆ, ਇਹ ਸਾਡੇ ਸਰੀਰ 'ਚ ਸੋਜਾਂ ਨੂੰ ਵੀ ਠੀਕ ਕਰਦਾ ਏ ਤੇ ਸਾਡੇ ਯੂਰਿਕ ਐਸਿਡ ਨੂੰ ਵੀ ਘੱਟ ਕਰਦਾ ਏ। ਦੋਸਤੋ, ਜੇ ਅਸੀਂ ਇਹਨਾਂ ਦੋਵਾਂ ਚੀਜ਼ਾਂ ਨੂੰ ਮਤਲਬ ਮਿਲਾ ਕੇ ਪੀਵਾਂਗੇ ਤਾਂ ਸਾਨੂੰ ਬਹੁਤ ਰਾਹਤ ਮਿਲੂਗੀ। ਆਓ ਅਸੀਂ ਗੱਲ ਕਰਦੇ ਹਾਂ ਵੀ ਇਹਦਾ ਮਤਲਬ ਕਿਵੇਂ ਇਹਦਾ ਡਰਿੰਕ ਤਿਆਰ ਕਿਵੇਂ ਕਰਨਾ। ਦੋਸਤੋ, ਇੱਕ ਚਮਚ ਅਜਵੈਣ ਦਾ ਲਓ ਤੇ ਇੱਕ ਚਮਚ ਮਤਲਬ ਅਦਰਕ ਦਾ ਜੂਸ ਦਾ ਲੈ ਲਓ। ਇਹਨੂੰ ਇੱਕ ਗਲਾਸ ਪਾਣੀ 'ਚ ਮਿਲਾ ਕੇ ਉਬਾਲੋ। ਜਦੋਂ ਪਾਣੀ ਦਾ ਇੱਕ ਚੌਥਾਈ ਭਾਗ ਰਹਿ ਜੇ, ਮਤਲਬ ਚੌਥਾ ਹਿੱਸਾ ਪਾਣੀ ਦਾ ਬਚ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਠੰਡਾ ਕਰਕੇ ਰੱਖ ਲਓ ਤੇ ਖਾਣਾ ਖਾਣ ਤੋਂ ਅੱਧਾ ਘੰਟਾ ਜਾਂ ਘੰਟਾ ਬਾਅਦ ਵਿੱਚ ਰਾਤ ਨੂੰ ਤੇ ਸਵੇਰੇ ਨਾਸ਼ਤੇ ਵਾਲੇ ਖਾਣੇ ਤੋਂ ਬਾਅਦ ਇਹਨੂੰ ਪੀਓ। ਤੇ ਰੋਜ਼ਾਨਾ ਤੁਸੀਂ ਇੱਕੀ ਦਿਨ ਬਾਅਦ ਇਹਨੂੰ ਪੀਣ ਤੋਂ ਬਾਅਦ ਆਪਦਾ ਯੂਰਿਕ ਐਸਿਡ ਟੈਸਟ ਕਰਕੇ ਦੇਖੋ, ਤੁਹਾਨੂੰ ਬਹੁਤ ਜ਼ਿਆਦਾ ਮਤਲਬ ਬੈਨੀਫਿਟ ਮਿਲੂਗਾ।
ਤੇ ਦੋਸਤੋ, ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ ਵੀ Uric Acid ਕਿਹੜੀਆਂ-ਕਿਹੜੀਆਂ ਚੀਜ਼ਾਂ ਨਾਲ ਵੱਧਦਾ ਏ ਖਾਣ ਵਾਲੀਆਂ ਨਾਲ, ਜਿਨ੍ਹਾਂ ਨੂੰ ਅਸੀਂ ਬੰਦ ਕਰਕੇ Uric Acid ਨੂੰ ਠੀਕ ਕਰ ਸਕਦੇ ਹਾਂ, ਤੇ ਜੇ ਇਹਦੇ ਇਲਾਜ ਬਾਰੇ ਦੱਸਿਆ, ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਵੀਡੀਓ ਦਾ ਲਾਭ ਲੈ ਸਕਣ, ਕਿਉਂਕਿ ਜਿਹੜੀ ਜੋੜਾਂ ਦੀ ਦਰਦ ਤੇ ਸੋਜਾਂ ਦੀ ਜਿਹੜੀ ਪ੍ਰੋਬਲਮ ਆ ਉਹ ਬੜੀ ਆਮ ਆ। ਬੜੇ ਲੋਕ ਓ ਪੀ ਡੀ 'ਚ ਆ ਕੇ ਇਹ ਸਮੱਸਿਆ ਬਾਰੇ ਦੱਸਦੇ ਆ, ਕਿਉਂਕਿ ਇਹ ਸਮੱਸਿਆ ਤੋਂ ਜੇ ਅਸੀਂ ਲਗਾਤਾਰ ਪੇਨ ਕਿਲਰ ਗੋਲੀਆਂ ਖਾਂਦੇ ਰਵਾਂਗੇ ਤਾਂ ਉਹ ਸਾਡੇ ਸਰੀਰ ਲਈ ਬੜੀਆਂ ਹਾਨੀਕਾਰਕ ਸਾਬਤ ਹੁੰਦੀਆਂ ਏ। ਅਖੀਰ ਤੇ ਜਾ ਕੇ ਸਾਡੇ ਲਿਵਰ ਤੇ ਕਿਡਨੀਆਂ ਤੇ ਬਹੁਤ ਮਾੜਾ ਪ੍ਰਭਾਵ ਪਾਉਂਦੀਆਂ ਏ। ਸੋ ਜੇ ਅਸੀਂ Uric Acid ਨੂੰ ਆਪਦੇ ਅਸੀਂ ਘਰੇਲੂ ਤਰੀਕਿਆਂ ਨਾਲ ਜਾਂ ਖਾਣ ਦੇ ਕੁਝ ਚੀਜ਼ਾਂ ਨੂੰ ਮਤਲਬ ਖਾਣੇ 'ਚ ਆਪਦੇ 'ਚ ਪਰਿਵਰਤਨ ਲਿਆ ਕੇ ਠੀਕ ਕਰ ਸਕਦੇ ਹਾਂ ਤਾਂ ਇਹ ਮਤਲਬ ਬੜਾ ਵਧੀਆ ਹੋਊਗਾ। ਸੋ ਆਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ, ਇਹਨੂੰ ਸ਼ੇਅਰ ਕਰਕੇ, ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਅਗਲੀਆਂ ਵੀਡੀਓ ਵੀ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਬਣਾਉਣਾ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।